ਸਤਿ ਸ਼੍ਰੀ ਅਕਾਲ ਜੀ, ਮੈਂ ਸ਼ਾ ਸ਼ਰਮਾ, ਚੜ੍ਹਦੀ ਕਲਾ ਟਾਈਮ ਟੀਵੀ ਦੇਖ ਰਹੇ ਸਾਰੇ ਦਰਸ਼ਕਾਂ ਦਾ ਸਵਾਗਤ ਕਰਦੀ ਹਾਂ। ਗੱਲ ਕਰਾਂਗੇ ਵਾਰ ਅਪਡੇਟ ਤੇ। ਵਾਰ ਅਪਡੇਟ ਦੱਸ ਦਈਏ ਕਿ ਭਾਰਤ ਅਤੇ ਪਾਕਿਸਤਾਨ ਵਿਚਕਾਰ ਜਿਹੜੀ ਕਿ ਜੰਗ ਛਿੜੀ ਹੋਈ ਹੈ, ਦੋਨਾਂ ਪਾਸਿਆਂ ਤੋਂ ਜਿਹੜੇ ਕਿ ਅਟੈਕ ਕੀਤੇ ਜਾ ਰਹੇ ਨੇ, ਤਾਂ ਪਾਕਿਸਤਾਨ ਦੇ ਵੱਲੋਂ ਲਗਾਤਾਰ ਹੀ ਪੰਜਾਬ ਦੇ ਕੁਝ ਜ਼ਿਲ੍ਹਿਆਂ ਨੂੰ ਨਿਸ਼ਾਨਾ ਬਣਾਇਆ ਜਾ ਰਿਹਾ ਹੈ। ਲਗਾਤਾਰ ਮਿਜ਼ਾਈਲਾਂ ਸੁੱਟੀਆਂ ਜਾ ਰਹੀਆਂ ਨੇ। ਤਾਂ ਮਿਜ਼ਾਈਲਾਂ ਦੇ ਟੁਕੜੇ ਜਿਹੜੇ ਕਿ ਦੇਖੇ ਗਏ ਬਠਿੰਡਾ ਦੇ ਵਿੱਚ ਵੀ, ਬਠਿੰਡਾ ਦੇ ਖੇਤਾਂ ਦੇ ਵਿੱਚ ਮਿਜ਼ਾਈਲਾਂ ਦੇ ਟੁਕੜੇ ਬਰਾਮਦ ਹੋਏ, ਕਈ ਘਰਾਂ ਦਾ ਵੀ ਕਾਫੀ ਨੁਕਸਾਨ ਹੋਇਆ। ਉੱਥੇ ਹੀ ਜਲੰਧਰ ਦੇ ਵਿੱਚ ਵੀ ਦੇਰ ਰਾਤ ਅਟੈਕ ਹੋਏ, ਧਮਾਕਿਆਂ ਦੀ ਆਵਾਜ਼ ਲੋਕਾਂ ਦੇ ਕੰਨਾਂ ਤੱਕ ਸੁਣਾਈ ਦਿੱਤੀ। ਤਾਂ ਦੱਸ ਦਈਏ ਕਿ ਇਸੇ ਵਾਰ ਵਿਚਕਾਰ ਜਿਹੜਾ ਕਿ ਬਹੁਤ ਕੁਝ ਬੰਦ ਵੀ ਹੋਇਆ। ਤਾਂ ਅਸੀਂ ਉਹ ਤੁਹਾਨੂੰ ਹੁਣ ਸਾਰੀ ਜਾਣਕਾਰੀ ਦੇਵਾਂਗੇ ਕਿ ਹੁਣ ਤੱਕ 7 ਮਈ ਤੋਂ ਜਿਹੜੇ ਕਿ ਪਾਕਿਸਤਾਨ ਅਤੇ ਭਾਰਤ ਦੀ ਜੰਗ ਲੱਗੀ ਹੈ, ਤਾਂ ਹੁਣ ਤੱਕ ਕੀ ਕੁਝ ਬੰਦ ਹੋ ਚੁੱਕਿਆ ਦੇਸ਼ ਦੇ ਵਿੱਚ, ਤਾਂ ਇਸ ਸੰਬੰਧੀ ਜਿਹੜੀ ਕਿ ਸਾਰੀ ਜਾਣਕਾਰੀ ਮੈਂ ਤੁਹਾਡੇ ਨਾਲ ਸਾਂਝੀ ਕਰਨ ਲੱਗੀ ਆ। ਜੇ ਗੱਲ ਕਰੀ ਜਾਵੇ ਪਹਿਲਾਂ ਅੱਜ ਜਿਹੜੇ ਕਿ ਦਿੱਲੀ ਦੇ ਵਿੱਚ ਕੇਂਦਰੀ ਗ੍ਰਹਿ ਮੰਤਰੀ ਅਮਿਤ ਸ਼ਾਹ ਦੀ ਹਾਈ ਲੈਵਲ ਮੀਟਿੰਗ ਹੋਈ, ਤਾਂ ਉਸ ਤੋਂ ਇਲਾਵਾ BSF ਅਤੇ CISF ਦੇ ਜਿਹੜੇ ਕਿ DG ਨਾਲ ਉਹਨਾਂ ਦੀ ਮੀਟਿੰਗ ਹੋਈ। ਜਦੋਂ ਦੀ ਜੰਗ ਲੱਗੀ ਹੈ ਤਾਂ ਮੀਟਿੰਗਾਂ ਦਾ ਦੌਰ ਵੀ ਲਗਾਤਾਰ ਜਾਰੀ ਹੈ। ਰਾਜਨਾਥ ਨੇ ਤਿੰਨ ਸੈਨਿਕਾਂ ਮੁਖੀਆਂ ਦੇ ਨਾਲ ਮੀਟਿੰਗ ਕੀਤੀ। ਤਾਂ ਦੱਸ ਦਈਏ ਕਿ ਬਠਿੰਡਾ ਦੇ ਵਿੱਚ ਦੋ ਥਾਵਾਂ ਤੇ ਹੁਣ ਤੱਕ ਮਿਜ਼ਾਈਲਾਂ ਦੇ ਟੁਕੜੇ ਬਰਾਮਦ ਹੋ ਚੁੱਕੇ ਨੇ। ਤਾਂ ਉੱਥੇ ਹੀ ਬਲੁਆਣਾ ਤੇ ਪਿੰਡ ਬੁਰਜ ਨੇੜੇ ਮਿਜ਼ਾਈਲਾਂ ਦੇ ਟੁਕੜੇ ਮਿਲੇ। ਗੁਰਦਾਸਪੁਰ ਦੇ ਪਿੰਡ ਦਾਰਪੁਰ ਦੇ ਵਿੱਚ ਵੀ ਇੱਕ ਬੰਬ ਨੁਮਾ ਚੀਜ਼ ਮਿਲੀ। ਲਗਾਤਾਰ ਹੀ ਮਿਜ਼ਾਈਲਾਂ ਦੇ ਟੁਕੜੇ ਮਿਲ ਰਹੇ ਨੇ। ਹਾਲਾਂਕਿ ਗਨੀਮਤ ਇਹ ਰਹੀ ਕਿ ਅਜੇ ਤੱਕ ਕੋਈ ਵੀ ਜਾਨੀ ਨੁਕਸਾਨ ਦੀ ਖਬਰ ਨਹੀਂ ਹੈ। ਭਾਰਤੀ ਸੈਨਿਕਾਂ ਦੇ ਵੱਲੋਂ ਲਗਾਤਾਰ ਹੀ ਜਿਹੜੇ ਕਿ ਪਾਕ ਦੀਆਂ ਕੋਸ਼ਿਸ਼ਾਂ ਨੂੰ ਨਾਕਾਮ ਕੀਤਾ ਜਾ ਰਿਹਾ ਹੈ। ਤਾਂ ਉੱਥੇ ਹੀ ਪੰਜਾਬ ਦੇ ਸਾਰੇ IAS ਅਧਿਕਾਰੀਆਂ ਦੀਆਂ ਛੁੱਟੀਆਂ ਵੀ ਹੁਣ ਰੱਦ ਕਰ ਦਿੱਤੀਆਂ ਗਈਆਂ ਨੇ। ਹਰਿਆਣਾ ਦੇ ਵਿੱਚ ਕਰਮਚਾਰੀਆਂ ਨੂੰ ਹੈੱਡਕੁਆਟਰ ਨਾ ਛੱਡਣ ਦੇ ਹੁਕਮ ਦਿੱਤੇ ਗਏ ਨੇ। ਅੰਬਾਲਾ ਦੀ ਜੇ ਗੱਲ ਕਰ ਲਈ ਜਾਵੇ ਤਾਂ ਹਰਿਆਣਾ ਦੇ ਸ਼ਹਿਰ ਅੰਬਾਲਾ ਦੇ ਵਿੱਚ ਅੱਜ ਰਾਤ 10 ਘੰਟੇ ਦਾ ਜਿਹੜਾ ਕਿ ਬਲੈਕ ਆਊਟ ਰਹੇਗਾ। ਲੋਕ ਆਪਣੇ ਘਰਾਂ ਦੀਆਂ ਲਾਈਟਾਂ ਬੰਦ ਰੱਖਣਗੇ। ਜੇਕਰ ਇਨਵਰਟਰ ਔਰ ਜਨਰੇਟਰ ਵੀ ਹੈ ਤਾਂ ਉਸ ਦੀ ਵਰਤੋਂ ਵੀ ਨਹੀਂ ਕੀਤੀ ਜਾਵੇਗੀ। ਸਿਰਫ ਪੱਖੇ ਅਤੇ ਏਸੀ ਹੀ ਔਨ ਰਹਿਣਗੇ, ਲਾਈਟਾਂ ਬਿਲਕੁਲ ਬੰਦ ਰਹਿਣਗੀਆਂ। ਬਲੈਕ ਆਊਟ ਦਾ ਮਤਲਬ ਹੀ ਇਹੀ ਹੁੰਦਾ। ਤਾਂ 10 ਘੰਟੇ ਦਾ ਅੰਬਾਲਾ ਸ਼ਹਿਰ ਦੇ ਵਿੱਚ ਬਲੈਕ ਆਊਟ ਰਹੇਗਾ ਅਤੇ ਰਾਤ 8 ਤੋਂ ਲੈ ਕੇ ਸਵੇਰੇ 6 ਵਜੇ ਤੱਕ ਇਹ ਬਲੈਕ ਆਊਟ ਹੈ ਜਿਹੜਾ ਅੰਬਾਲਾ ਦੇ ਵਿੱਚ ਉਹ ਜਾਰੀ ਰਹੇਗਾ। ਤਾਂ ਉੱਥੇ ਹੀ ਅੰਬਾਲਾ ਦੇ ਵਿੱਚ ਸਾਰੇ ਸਕੂਲ, ਕਾਲਜ ਜਿਹੜੇ ਕਿ ਉਹ ਬੰਦ ਕਰਨ ਦੇ ਹੁਕਮ ਦਿੱਤੇ ਗਏ ਨੇ। ਤਾਂ ਅੰਬਾਲਾ ਦੇ ਵਿੱਚ ਪੂਰਨ ਤੌਰ ਤੇ ਅਗਲੇ ਹੁਕਮਾਂ ਤੱਕ ਸਕੂਲ ਅਤੇ ਕਾਲਜ ਬੰਦ ਰਹਿਣਗੇ। ਇਸ ਦੇ ਚੱਲਦੇ ਹੀ ਪੰਜਾਬ, ਚੰਡੀਗੜ੍ਹ ਅਤੇ ਪੰਚਕੂਲਾ ਦੇ ਵਿੱਚ ਵੀ ਸਕੂਲ, ਕਾਲਜ ਬੰਦ ਕੀਤੇ ਗਏ ਨੇ ਅਗਲੇ 3 ਦਿਨਾਂ ਤੱਕ। ਪੰਜਾਬ ਦੇ ਵਿੱਚ ਵੀ ਸਾਰੇ ਸਕੂਲ, ਕਾਲਜ ਬੰਦ ਕਰਨ ਦੇ ਹੁਕਮ ਜਿਹੜੇ ਕਿ ਪੰਜਾਬ ਸਰਕਾਰ ਦੇ ਵੱਲੋਂ ਬੀਤੀ ਰਾਤ ਜਾਰੀ ਕੀਤੇ ਗਏ ਨੇ। ਤਾਂ ਉੱਥੇ ਹੀ ਪਟਿਆਲਾ ਦੀ ਪੰਜਾਬੀ ਯੂਨੀਵਰਸਿਟੀ ਦੇ ਵੱਲੋਂ ਵੀ ਪ੍ਰੀਖਿਆਵਾਂ ਮੁਲਤਵੀ ਕਰ ਦਿੱਤੀਆਂ ਗਈਆਂ ਨੇ ਤੇ ਕਪੂਰਥਲਾ ਦੇ ਵਿੱਚ ਆਈ ਕੇ ਗੁਜਰਾਲ ਯੂਨੀਵਰਸਿਟੀ ਦੇ ਵਿੱਚ ਵੀ ਪ੍ਰੀਖਿਆਵਾਂ ਰੱਦ ਹੋ ਚੁੱਕੀਆਂ ਹਨ। ਤੇ ਦੇਸ਼ ਦੇ ਵਿੱਚ ਪੈਟਰੋਲ ਡੀਜ਼ਲ ਦੀ ਕੋਈ ਕਮੀ ਨਹੀਂ ਹੈ। ਇਹ ਇੰਡੀਅਨ ਆਇਲ ਦਾ ਕਹਿਣਾ ਹੈ ਕਿ ਜਿਹੜਾ ਦੇਸ਼ ਦੇ ਵਿੱਚ ਪੈਟਰੋਲ ਡੀਜ਼ਲ ਦੀ ਕੋਈ ਕਮੀ ਨਹੀਂ ਹੈ। ਤਾਂ ਉੱਥੇ ਦੂਜੇ ਪਾਸੇ ਇੰਡੀਗੋ ਨੇ 10 ਮਈ ਤੱਕ ਜਿਹੜੀਆਂ ਕਈ ਸ਼ਹਿਰਾਂ ਦੀਆਂ ਉਡਾਨਾਂ ਰੱਦ ਕਰ ਦਿੱਤੀਆਂ ਹਨ ਅਤੇ ਹੁਣ ਤੱਕ ਦੇਸ਼ ਦੇ ਵਿੱਚ ਕੁੱਲ 27 ਏਅਰਪੋਰਟ ਵੀ ਬੰਦ ਹੋ ਚੁੱਕੇ ਨੇ। ਤਾਂ ਜੇ ਹੁਣ ਗੱਲ ਕਰ ਲਈ ਜਾਵੇ IPL match ਜਿਹੜਾ ਕਿ ਚੱਲ ਰਿਹਾ, IPL match ਜੋ ਰਾਤ ਅੱਧ ਵਿਚਕਾਰ ਹੀ ਰੋਕਿਆ ਗਿਆ, ਲਾਈਟਾਂ ਜਿਹੜੀ ਕਿ ਸਟੇਡੀਅਮ ਦੀਆਂ ਫਲੱਡ ਲਾਈਟਾਂ ਉਹ ਵੀ ਬੰਦ ਕੀਤੀਆਂ ਗਈਆਂ, ਭਾਜੜ ਮਚ ਜਾਂਦੀ ਹੈ। ਤਾਂ ਜਿਹੜੇ ਉੱਥੇ ਦਰਸ਼ਕ ਬੈਠੇ ਸੀ, ਤਾਂ ਜਿਹੜਾ ਕਿ ਪੂਰਾ ਸਟੇਡੀਅਮ ਖਾਲੀ ਕਰਵਾਇਆ ਗਿਆ ਤੇ ਦਰਸ਼ਕਾਂ ਨੂੰ ਜਿਹੜਾ ਕਿ ਬਾਹਰ ਭੇਜਿਆ ਗਿਆ। ਤਾਂ ਸਟੇਡੀਅਮ ਤੋਂ ਬਾਹਰ ਦੀਆਂ ਵੀ ਤਸਵੀਰਾਂ ਸਾਹਮਣੇ, ਜਿੱਥੇ ਕਿ ਦਰਸ਼ਕ ਭੜਕਦੇ ਹੋਏ ਨਜ਼ਰ ਆਏ ਤੇ ਪਾਕਿਸਤਾਨ ਵਿਰੁੱਧ ਉਹਨਾਂ ਦੇ ਵੱਲੋਂ ਨਾਅਰੇਬਾਜ਼ੀ ਕੀਤੀ ਗਈ। ਤਾਂ ਹੁਣ BCCI ਨੇ IPL ਨੂੰ ਇੱਕ ਹਫ਼ਤੇ ਲਈ ਮੁਲਤਵੀ ਕਰ ਦਿੱਤਾ। ਤਾਂ ਉੱਥੇ ਹੀ ਮੋਹਾਲੀ ਦੇ ਵਿੱਚ ਜਿਹੜਾ ਕਿ 8 ਵਜੇ ਤੋਂ ਬਾਅਦ ਬਾਜ਼ਾਰ ਨਹੀਂ ਖੁੱਲਣਗੇ, 8 ਵਜੇ ਤੋਂ ਬਾਅਦ ਬਾਜ਼ਾਰ ਬੰਦ ਰਹਿਣਗੇ, ਅਨਾਉਂਸਮੈਂਟ ਲਗਾਤਾਰ ਕੀਤੀ ਜਾ ਰਹੀ ਹੈ। ਮੋਹਾਲੀ, ਚੰਡੀਗੜ੍ਹ ਦੇ ਵਿੱਚ ਵੀ ਜਿਹੜੀ ਕਿ ਸਥਿਤੀ ਤਣਾਅਪੂਰਨ ਬਣੀ ਹੋਈ ਹੈ, ਹਾਈ ਅਲਰਟ ਤੇ ਹੈ ਪੰਜਾਬ ਵੀ। ਤਾਂ ਉੱਥੇ ਹੀ ਪੰਜਾਬ ਦੇ ਜੇ ਪਟਿਆਲਾ ਜ਼ਿਲ੍ਹੇ ਦੀ ਗੱਲ ਕਰ ਲਈ ਜਾਵੇ ਤਾਂ ਪਟਿਆਲਾ ਦੇ ਵਿੱਚ ਵੀ ਗਾਈਡਲਾਈਨਜ਼ ਜਾਰੀ ਹੋ ਚੁੱਕੀਆਂ ਨੇ। ਹਾਲਾਂਕਿ ਪਟਿਆਲਾ ਦੇ ਡੀਸੀ ਦੇ ਵੱਲੋਂ ਕਿਹਾ ਗਿਆ ਕਿ ਅਫਵਾਹਾਂ ਤੋਂ ਬਚੋ, ਅਜੇ ਤੱਕ ਜਿਹੜੀ ਸਥਿਤੀ ਆ ਉਹ ਠੀਕ ਠਾਕ ਹੈ। ਕੱਲ ਨੂੰ ਜੇਕਰ ਕੋਈ ਮਾਹੌਲ ਇਸ ਤਰ੍ਹਾਂ ਦਾ ਬਣਦਾ ਹੈ ਤਾਂ ਲੋਕਾਂ ਤੱਕ ਜਿਹੜਾ ਕਿ ਪਹਿਲਾਂ ਹੀ ਲੋਕਾਂ ਨੂੰ ਜਾਗਰੂਕ ਕੀਤਾ ਜਾਵੇਗਾ, ਲੋਕਾਂ ਨੂੰ ਸੂਚਿਤ ਕੀਤਾ ਜਾਵੇਗਾ। ਤਾਂ ਇਹ ਜਿਹੜੇ ਕਿ ਮੈਂ ਤੁਹਾਡੇ ਨਾਲ ਗੱਲਾਂ ਸਾਂਝੀਆਂ ਕੀਤੀਆਂ ਨੇ ਕਿ ਹੁਣ ਤੱਕ ਵਾਰ ਵਿਚਕਾਰ ਜਿਹੜਾ ਭਾਰਤ ਤੇ ਪਾਕਿਸਤਾਨ ਵਿਚਾਲੇ ਲੱਗੀ ਹੋਈ ਹੈ, ਇਸ ਸਬੰਧ ਦੇ ਵਿੱਚ ਕੀ ਕੁਝ ਦੇਸ਼ ਦੇ ਵਿੱਚ ਅਸਰ ਹੋਇਆ ਹੈ, ਕੀ ਕੁਝ ਬੰਦ ਹੋ ਚੁੱਕਿਆ ਹੈ। ਸਕੂਲਾਂ ਕਾਲਜਾਂ ਤੋਂ ਇਲਾਵਾ ਜਿਹੜਾ ਕਿ ਹੁਣ ਤੱਕ ਦੇਸ਼ ਦੇ 27 ਏਅਰਪੋਰਟ ਬੰਦ ਹੋ ਚੁੱਕੇ ਨੇ। ਇੰਡੀਗੋ ਨੇ 10 ਮਈ ਤੱਕ ਕਈ ਉਡਾਨਾਂ ਰੱਦ ਕੀਤੀਆਂ ਨੇ। ਉੱਥੇ ਹੀ ਜੇ ਪੰਜਾਬ ਦੇ CM Bhagwant Mann ਦੀ ਗੱਲ ਕਰ ਲਈ ਜਾਵੇ, ਜਿਨ੍ਹਾਂ ਨੇ ਦੁਪਹਿਰ ਸਮੇਂ ਪ੍ਰੈਸ ਕਾਨਫਰੰਸ ਕੀਤੀ, ਤਾਂ CM ਮਾਨ ਨੇ ਕਿਹਾ ਕਿ ਪੰਜਾਬ ਦੇ ਵਿੱਚ ਅਨਾਜ ਅਤੇ ਤੇਲ ਦੀ ਕੋਈ ਕਮੀ ਨਹੀਂ ਹੈ। ਹਾਲਾਂਕਿ ਅਫਵਾਹਾਂ ਤੋਂ ਜਿਹੜਾ ਕਿ ਲਗਾਤਾਰ ਗੁਰੇਜ਼ ਕਰਨ ਦੇ ਆਦੇਸ਼ ਦਿੱਤੇ ਜਾ ਰਹੇ ਨੇ। ਪਟਿਆਲਾ ਦੇ ਵਿੱਚ ਵੀ ਗਾਈਡਲਾਈਨਜ਼ ਭਾਵੇਂ ਜਾਰੀ ਹੋ ਚੁੱਕੀਆਂ ਨੇ, ਉਹ ਸਿਰਫ ਲੋਕਾਂ ਨੂੰ ਜਾਗਰੂਕ ਕਰਨ ਦੇ ਲਈ ਕਿ ਲੋਕ ਆਪਣੇ ਘਰਾਂ ਦੇ ਵਿੱਚ ਵੀ ਬੈਠੇ ਰਹਿਣ, ਛੱਤਾਂ ਤੇ ਨਾ ਚੜਨ, ਬਾਲਕਨੀਆਂ ਦੇ ਵਿੱਚ ਨਾ ਜਾਣ ਅਤੇ ਖੁੱਲੇ ਮੈਦਾਨਾਂ ਦੇ ਵਿੱਚ ਵੀ ਜਾਣ ਤੋਂ ਗੁਰੇਜ਼ ਕਰਨ। ਇਸ ਦੇ ਚੱਲਦਿਆਂ ਹੀ ਮੋਹਾਲੀ ਦੇ ਵਿੱਚ ਵੀ ਜਿਹੜੇ ਕਿ ਲਗਾਤਾਰ ਮਿਜ਼ਾਈਲਾਂ ਦੇ ਧਮਾਕੇ ਸੁਣਾਈ ਦੇ ਰਹੇ ਨੇ। ਚੰਡੀਗੜ੍ਹ ਦੇ ਵਿੱਚ ਵੀ ਸਾਇਰਨ ਵੱਜ ਰਹੇ ਨੇ, ਹੂਟਰ ਵੱਜ ਰਹੇ ਨੇ, ਜੰਗ ਦੇ ਜਿਹੜੇ ਕਿ ਲਗਾਤਾਰ ਹੂਟਰ ਸੁਣਾਈ ਦੇ ਰਹੇ ਨੇ, ਤਾਂ ਲੋਕ ਚਿੰਤਾ ਦੇ ਵਿੱਚ ਡੁੱਬੇ ਹੋਏ ਨੇ। ਹਾਲਾਂਕਿ ਬਹੁਤ ਸਾਰੇ ਲੋਕ ਸਹਿਮੇ ਹੋਏ ਨੇ, ਆਪਣੇ ਘਰਾਂ ਦੇ ਵਿੱਚ ਬੈਠੇ ਨੇ, ਤਾਂ ਹਰ ਕੋਈ ਅਰਦਾਸ ਬੇਨਤੀਆਂ ਕਰ ਰਿਹਾ ਹੈ ਕਿ ਜਿਹੜੇ ਕਿ ਜੰਗ ਅੱਗੇ ਨਾ ਵਧੇ, ਕਿਉਂਕਿ ਕੋਈ ਵੀ ਨਹੀਂ ਚਾਹੁੰਦਾ ਕਿ ਕਿਸੇ ਦਾ ਕੋਈ ਨੁਕਸਾਨ ਹੋਵੇ। ਤਾਂ ਦੱਸ ਦਈਏ ਕਿ ਮੋਹਾਲੀ ਦੇ ਵਿੱਚ ਜਿਹੜਾ ਕਿ ਰਾਤ 8 ਵਜੇ ਤੋਂ ਬਾਅਦ ਬਾਜ਼ਾਰ ਨਹੀਂ ਖੁੱਲਣਗੇ, ਅਨਾਉਂਸਮੈਂਟ ਲਗਾਤਾਰ ਕੀਤੀ ਜਾ ਰਹੀ ਹੈ। ਚੰਡੀਗੜ੍ਹ, ਪੰਜਾਬ ਅਤੇ ਪੰਚਕੂਲਾ ਦੇ ਵਿੱਚ ਵੀ ਸਕੂਲ, ਕਾਲਜ ਬੰਦ ਹੋ ਚੁੱਕੇ ਨੇ ਅਗਲੇ 3 ਦਿਨਾਂ ਤੱਕ। ਤਾਂ ਉੱਥੇ ਹੀ ਅੰਬਾਲਾ ਦੇ ਵਿੱਚ ਵੀ ਜਿਹੜੇ ਕਿ ਅਗਲੇ ਹੁਕਮਾਂ ਤੱਕ ਸਕੂਲ, ਕਾਲਜ ਬੰਦ ਕੀਤੇ ਗਏ ਨੇ। ਤਾਂ ਲਗਾਤਾਰ ਹੀ ਅਪਡੇਟ ਜਿਹੜੀ ਕਿ ਆ ਰਹੀ ਹੈ, ਤਾਂ ਅਪਡੇਟ ਜਿਹੜੀ ਚੜ੍ਹਦੀ ਕਲਾ ਟਾਈਮ ਟੀਵੀ ਤੇ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ ਤੇ ਇਸੇ ਤਰ੍ਹਾਂ ਕਰਦੇ ਰਹਾਂਗੇ। ਦੇਖਦੇ ਰਹੋ ਚੜ੍ਹਦੀ ਕਲਾ ਟਾਈਮ ਟੀਵੀ। ਧੰਨਵਾਦ।
This program is sponsored by the Singla Office, Bakersfield for all your immigration family law needs. Call or scan QR code to contact us. Rodis Inc. Million Miles with Smile or scan QR code to contact us. Flying Bird Truck Repair, trust we build in truck repair or scan QR code to contact us. The Masala Twist, Oxnard, find authentic Indian cuisine or scan QR code to contact us. Pizza Twist, taste with twist, order today, call or visit website or scan QR code to contact us. New India Market or scan QR code to contact us. Taba Indian Cuisine, Tracy, find authentic Indian cuisine in Tracy or scan QR code to contact us. Bila Market, scan QR code to contact us. Simi Valley Family Dental Office or scan QR code to contact us. Samra produce largest variety of Indian vegetables and fruits in the USA. Scan this QR code to contact us. Mountain Mike Pizza, scan this QR code to contact us. Appa Kadahi made and served with love. Scan this QR code to contact us.
Krishan Kumar Covered California Certified Agency Manager who can help you, your family and your small business with health insurance. Call at 1-877-830-3270 or scan QR code to call or text.